How to clean EGR ਸੋਨਾਲੀਕਾ tractor. Hello guys welcome to back my channel ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਨਵਾਂ ਵਲੌਗ ਨਵੀਂ ਸ਼ੁਰੂਆਤ।
ਨਿਕਲ ਆਊਗਾ
ਕਹਿੰਦੇ ਅੱਜ ਆਪਾਂ ਕਰਨਾ ਵਾ EGR ਕਲੀਨ ਆਪਣੇ 750 RX ਸੋਨਾਲੀਕਾ ਦਾ। ਤੇ ਅੱਜ ਦਿਖਾਉਣੇ ਆ ਕਿੱਦਾਂ ਕਰਨਾ।
100 ਬਾਬਰ ਹੈ ਇਹ 50 ਨਹੀਂਗਾ
ਕੀ ਸਕਦਾ।
ਜੈਨ ਡਿੱਗ ਪਿਆ
ਦੁਬਾਰਾ ਬਣਾ।
ਵੇਖੋ। ਨਹੀਂ ਨਹੀਂ ਪੰਜਾਹ ਹੀ ਆ ਇਹ। ਕਰੋ ਚੈੱਕ ਹੁਣ ਇਹਨੂੰ ਖੋਲਦੇ ਆ ਪਹਿਲਾਂ, ਫੇਰ ਕਰਦੇ ਆ ਇਹਦੀ ਡਾਕਟਰੀ। ਪਾੜਦੇ ਆ ਇਹਨੂੰ ਵਿਚਾਲੋਂ
ਪਾਣੀ ਨਿਕਲਣ ਲੱਗ ਗਿਆ।
ਕੋਈ ਨਹੀਂ ਨਿਕਲੂਗਾ।
ਦੇਖਦੇ ਆ ਅਰੇ ਚੈੱਕ ਇੱਕ ਪਾਸਿਓਂ ਤਾਂ ਖੋਲਤਾ।
ਇਹ ਸਾਡਾ
ਮੈਨੂੰ ਲੱਗਦਾ ਪਹਿਲਾਂ ਹੀ ਕਲੀਨ ਆ, ਤੁਸੀਂ ਐਵੇਂ ਖੋਲੀ
ਕੋਈ ਨਹੀਂ ਪਤਾ ਲੱਗ ਜੂ।
ਆ ਵੀ ਝਾੜ ਲੈਣਾ ਹੁਣ ਇਹ ਕਲੀਨ
ਵੇਖੋ ਵੀ।
ਉਹ ਤਾਂ ਝਾੜ ਦੇਣਾ ਉਹ ਨਹੀਂ ਝਾੜਦਾ
ਅੱਜ ਦਾ ਕੰਟੈਂਟ ਹੈਗਾ ਮਿੱਤਰੋ how to clean EGR ਸੋਨਾਲੀਕਾ tractor. ਆਹਾ ਹਾ ਇਹ ਪਾਣੀ ਵੀ ਆਉਂਦਾ ਇਹ ਚ?
ਕਿੰਨਾ ਸਾਫ ਆ ਪਾਣੀ ਇਹਦਾ ਤਾਂ। ਜਮਾਂ ਹੀ ਨਹੀਂ ਕਾਲ ਸਕੂਲ ਸੇ ਸਾਲੇ ਚ ਨਾ।
ਚੱਲਦਾ ਵੀ ਆ।
ਚੱਲਦਾ ਉਹ
ਬਿਨਾਂ ਚੱਲਦੇ ਤੋਂ ਲੱਗਿਆ ਹੋਇਆ।
ਨਹੀਂ ਵਾਧੂ ਕਾਲਸਾ।
ਪਤਾ ਨਹੀਂ ਉਹ ਤੇਰੀ ਵਾਹ ਮੋਦੀ ਤੇਰੀ ਆਵੇ ਆਈ
ਆ ਦੇਖ ਨਿਕਲਦੀ
ਵਾਹ ਤੇਰੇ ਜੀਓ ਮੋਦੀ।
ਵਾਧੂ ਗੱਲ ਚੜਤਾ ਜੀ ਓਏ ਮੋਦੀ ਹੌਲੀ ਹੌਲੀ ਮਾਰੀ ਚੱਲ ਇਹਨੂੰ ਜਾ ਲਿਆ ਸਾਫ ਪਾਣੀ ਟੂਟੀ ਵਾਲਾ
ਹਵਾ ਮਾਰੋ ਯਾਰ ਇਹਦੇ ਚ ਹਵਾ। ਉਹ ਪ੍ਰੈਸ਼ਰ ਨਾ ਮਾਰ ਦੇ ਪਾਣੀ
ਓਏ ਨਹੀਂ, ਉਹ ਹਵਾ ਵਾਲਾ ਮਾਰ। ਓਏ ਮਿੱਤਰੋ, ਕਹਿੰਦੇ 2026 ਆ ਗਿਆ, ਨਵੇਂ ਤੋਂ ਨਵੇਂ ਸੱਪ ਕੱਢਣੇ ਆਪਾਂ। ਹੁਣ ਸਮਾਨ ਆਪਾਂ ਇਕੱਠਾ ਕਰ ਲਿਆ ਹੋਇਆ ਤੇ ਕਰੋ ਚੈੱਕ ਫਿਰ। ਲਾਤਾ ਹੁਣ ਇਹ ਚ ਆਪੇ ਹਵਾ ਭਰੀ ਜਾਊਗੀ, ਚੱਲੀ ਜਾਣ ਦਿੰਦੇ ਇਹਨੂੰ। ਤੇ ਇੱਧਰ ਖੜਾ ਪੈਂਥਰ
ਤੂੰ ਕਬਰੇ ਮੋਰੀ ਦੇਖ ਓਏ
ਆ ਸਨੋ ਖੇਡੀ ਜਾਂਦਾ ਸਨੋ। ਹਾਂ
ਲੈ ਭਾਂ ਕਿੱਥੋਂ ਦੀ
ਓਏ, ਇਹਦੇ ਫਿਰ ਉਹੀ ਹੈ ਨਾ, ਆਪਾਂ
ਆ
ਜਾਂਦੀ ਹੋਊ
ਜਾਂ ਥੋੜੀ ਨਹੀਂ, ਇਹਦੇ ਨਾਲ ਪੱਤੀ ਲਾ ਕੇ ਬੰਦ ਵੀ ਕਰ ਸਕਦੇ ਆ
ਸਰਾਖ ਕਰ ਦਿੰਦੇ ਆ ਹੋਰ।
ਪੱਤੀ ਹੋ ਗਿਆ ਬੰਦ ਹੀ ਕਰਨਾ ਉਹ
ਚਵਾਨੀ ਹੈ ਨਹੀਂ, ਚਵਾਨੀ ਪੈਸਾ ਕੈਨੇਡਾ ਵਾਲਾ ਸੈਂਟ ਵੀ ਆ ਜੋ ਇਹ ਚ।
ਆ ਦੇਖ ਲੈ
ਸੈਂਟ ਦਾ ਵੀ ਸਾਈਜ਼ ਛੋਟਾ ਹੀ ਹੈ। ਨਹੀਂ ਫਿਰ ਇਧਰੋਂ ਇੰਨਾ ਖੁੱਲਾ, ਉਧਰ ਭੋਰ ਆ ਗਏ ਕੀ ਯਾਰ।
ਆ ਗਈ ਸੈੱਟ।
ਹੋਰ ਇਹ ਐਂ ਆ ਨਾ ਵੀ ਇੰਨੀ ਜਾਨ ਲਾ ਕੇ ਵੇਲਾ ਜਾਂਦਾ ਵਿੱਚ।
ਤੇ ਫਿਰ ਟਰੈਕਟਰ ਨੇ ਦਬਣਾ ਹੀ ਆ।
ਹੁਣ ਦੱਸ
ਹੂੰ
ਹੈਨਾ
ਹੁਣ ਦੱਸ
ਉਹਨੇ ਉਹ ਦੇਖੋ ਕਾਲਸ ਉਹ ਭਾਂ
ਕਾਲ ਸੀ ਕਾਲਸਾ
ਮਾਰਦੇ ਆ ਹਵਾ ਮਾਰਦੇ ਆ।
ਜਾ ਲਿਆ ਕੇ ਮਾਰੀਏ।
ਆਏ ਉੱਥੇ।
ਈਜੀ ਆ ਲਿਆ।
ਉੱਥੇ ਲਵੇੜੋਗੇ ਸਾਰਾ ਕੁਝ।
ਦੇਖੀ ਜਾਊ ਹੁਣ ਕੀ ਨਿਕਲਦਾ ਕੀ ਨਹੀਂ। ਇੱਕ ਮਿੱਤਰੋ ਕਾਲਸ ਨਿਕਲ ਨਿਕਲ ਕੇ ਆ ਰਹੀ। ਇਹ ਥੋੜੀ ਵੀਡੀਓ ਲੇਟ ਤੇ ਆ ਔਨ ਕੀਤੀ ਆ। ਕਾਲਸ ਬਹੁਤ ਨਿਕਲੀ ਥੱਲੇ ਟੱਬ ਦੇ ਵੇਲੇ ਇੰਨੀ ਕਾਲਸ ਨਿਕਲਦੀ ਐ ਇੱਥੋਂ। ਜਿਹਦੇ ਟਰੈਕਟਰਾਂ ਦੇ ਲੱਗਾ ਮਿੱਤਰੋ ਕਰ ਲਓ ਕਲੀਨ, ਬਹੁਤ ਹੀ ਜ਼ਰੂਰੀ ਆ ਇਹ।
ਹਾਂ
ਕਿਉਂ ਨਹੀਂ ਇਹ ਚੋਂ ਪਾਣੀ ਕਾਹਤੋਂ ਨਿਕਲੇ? ਵਿੱਚ ਪਾਣੀ ਨਹੀਂ ਚੱਲਦਾ ਇਹਦੇ?
ਆਹੋ ਪਾਣੀ ਬਾਲਾਂ ਛੱਡਾਂ ਤੇ ਇਹੀ ਜਾਂਦਾ ਪਾਣੀ
ਠੀਕ ਆ।
ਹਾਂਜੀ ਚੁੱਪ ਰਹੋ ਮਾਰਦੀ ਆ ਹਵਾ ਪਾਣੀ ਤਾਂ ਮਾਰਤਾ। ਆ ਏਅਰ ਜਾਂਦੀ ਕਿੱਧਰ ਦੀ ਐ ਦੀ? ਕਿ ਐ ਦੀ?
ਉੱਥੋਂ ਦੀ ਮਾਰ ਜਿੱਥੋਂ ਦੀ ਪਾਣੀ ਪਾਉਂਦੇ ਸੀ।
ਉਥੋਂ ਕੁਛ ਨਹੀਂ ਨਿਕਲਦਾ।
ਕੱਢ ਕੇ ਦੇਖ ਮਾਰ। ਚੱਲ ਦੂਜੇ ਪਾਸੇ ਮਾਰ। ਹੁਣ ਉਧਰ ਮਾਰ ਲਾ ਉਰਲੇ ਪਾਸੇ। ਉਹ ਜਾਂਦੀ ਆਉਂਦੀ ਜਾਂਦੀ ਆ ਉਧਰ ਮਾਰ ਨਿੱਕੀ ਮੋਰੀ ਹੋਈ ਸੀ ਹਾਂ ਭੈਣੇ ਇੱਥੋਂ ਤੱਕ ਸਮੈਲ ਮੁਸ਼ਕ ਆਇਆ ਇਹਦਾ। ਪਾਸੇ ਹੋਰ ਆਪਣੇ ਸਾਲਾ ਨਾਸਾਂ ਚੜ ਜਾਣਾ ਤੇਰੇ ਉਹ ਵੀ ਚੱਲ
ਓਏ ਬੋਰਡ ਲਾ ਕੇ ਵਿੱਚ ਲਾ ਦੇ ਇਹਨੂੰ। ਪ੍ਰੈਸ਼ਰ ਘਟ ਗਿਆ।
ਉਹ ਤੇਰੀ ਫੜ ਸਾਲੇ ਮੂੰਹ ਪਾਸੇ ਕਰ ਲੋ ਮੂੰਹ ਢੱਕ ਲੋ ਆਪਦਾ
ਹੈ ਨਹੀਂ ਵਿੱਚ ਕੋ ਓਏ ਇਹਨੂੰ ਕਰ। ਓਏ ਇਹਨੂੰ ਕਰ।
ਹਲੋ ਓਕੇ ਆ ਬਸ।
ਛੱਡੀ ਹੁਣ ਇੱਧਰ ਦੀ ਨਿਕਲੂ ਬ్రో ਕਹਿੰਦੇ ਸਲੈਗ ਸਲੁੱਗ ਲਾ ਗਿਆ ਪਰ ਰੁਪਈਆ ਲਾਤਾ।
ਚਾਬੀ ਚਾਬੀ ਨਾ ਘੁਮਾ ਦੇ ਓਏ ਇੱਧਰ ਚਾਬੀ ਪਈ ਹੋਣੀ ਓਏ
ਕਿੰਨੇ? 13 ਨੰਬਰ?
ਹੂੰ ਇਹਨੂੰ ਇਹੀ ਗੱਲ ਹੀ ਦੱਸ ਦੇ ਦੋਂਦੇ ਦੋ ਦਿਨਾਂ ਤੋਂ ਪੈ ਜਾ
ਆ ਸਲੈਗ ਸਲੁੱਗ ਲਾ ਕੇ ਆਪਾਂ ਰੁਪਈਆ ਫਿੱਟ ਕਰਤਾ ਜੈਨ ਚ ਤੇ ਉਹ ਆਪਣਾ ਜਿਹੜਾ EGR ਵਾਲੀ ਆਹ ਸਾਈਡ ਨਹੀਂ ਇੱਧਰ ਭੱਠੀ ਵਾਲੀ ਸਾਈਡ ਇਹਦੇ ਵਿੱਚ ਲਾ ਦੇਣਾ ਤੇ ਕਨੈਕਸ਼ਨ ਕੱਟਿਆ ਜਾਊਗਾ EGR ਦਾ ਇਹ ਬੰਦ ਹੋ ਜਾਊਗਾ।
ਟੇਢਾ ਹੋ
ਜੇ ਆਪਾਂ ਖੋਲਾਂਗੇ ਫਿਰ ਆਪਾਂ ਨੂੰ ਬਾਹਲਾ ਕੁ ਕਰਨਾ ਪੈਣਾ। ਆਹ ਤਰੀਕਾ ਜਮਾਂ ਹੀ ਸੌਖਾ। ਆਹ ਰੁਪਈਆ ਲਾ ਕੇ ਵਿੱਚ ਛੋਟਾ ਰੁਪਈਆ ਹੁੰਦਾ ਜਾਂ ਕੈਨੇਡਾ ਵਾਲਾ ਕੋਈ ਸੈਂਟ ਵਗੈਰਾ ਲੈ ਲਓ ਤੇ ਜੈਨ ਦੇ ਵਿੱਚ ਫਿੱਟ ਕਰ ਲਓ ਤੇ ਫਿਰ ਉੱਤੇ ਕੱਸ ਦਿਓ ਤੇ EGR ਬੰਦ ਹੋ ਜਾਊਗਾ।
ਉਹਦੇ ਨਾਲ ਕੈਨੇਡਾ ਲੈਣਾ ਸੈਂਟ ਲਿਆ
ਬਾਕੀ ਤੁਸੀਂ ਪੰਗਾ ਫੇਰ ਹੀ ਲਿਓ ਕਿਰਾਂ ਆਪਾਂ ਦਿਖਾਵਾਂਗੇ ਪਰਫਾਰਮੈਂਸ 'ਚ ਕੀ ਫਰਕ ਪੈਂਦਾ ਵਾ।
ਪੂਰੀ ਲੈ ਸਹੀ ਆ
ਆਜੋ ਕਰਾਂ ਦਿਖਾਉਣੇ ਆਪਾਂ।
ਚੱਲ ਕਮਾਈ ਚੱਲ
ਕਰੋ ਚੈੱਕ ਬਾਕੀ ਆ ਕਸੀ ਜਾਂਦੇ ਦੁਬਾਰਾ ਸਾਫ਼ ਕਰਨ ਤੋਂ ਬਾਅਦ ਦੇਖ। ਚਾਬੀ ਓਏ ਸ਼ੋ ਜਾ
ਚਲੋ ਜੀ EGR ਇਹਦਾ ਹੋ ਗਿਆ ਸਾਫ਼ ਤੇ ਬੰਦ ਵੀ ਕਰਤਾ ਸੀ। ਤੇ ਹੁਣ ਦਿਖਾਉਣੇ ਆ ਤੁਹਾਨੂੰ ਇਹਦਾ
ਚੱਲ
ਚਾਬੀ
ਸਟਾਰਟਿੰਗ ਪਰਫਾਰਮੈਂਸ ਕੀ
ਚਾਬੀ ਚੁਬੀ ਤਾਂ ਨਹੀਂ ਰਹਿ ਗਈ ਇੱਕ ਮਿੰਟ ਦੇਖ ਲੈਣ
ਸ਼ੋ ਜਾ ਸ਼ੋ ਜਾ ਚਾਬੀ ਓਏ।
ਬਣ ਰਿਹਾ ਕੀ ਨਹੀਂ ਬਣ ਰਿਹਾ।
ਇਹ ਚਾਬੀ ਨਹੀਂ ਮੈਂ ਦੂਸਰੀ ਚਾਬੀ ਦੇਖਦਾ ਨਿਕਲਦੀ ਨੀ।
ਸ਼ੋ ਥੱਲੇ ਨੂੰ ਖਿੱਚ ਲੈ ਮਾੜੀ ਜੀ।
ਸਮਾਨ ਚੱਕ ਲਓ ਇੱਕ ਵਾਰੀ ਮਾੜਾ ਜਿਹਾ।
ਓਏ ਅ, ਸਿੱਟੀ ਨਾ ਸ਼ੋ ਨਾ ਸਿੱਟੀ। ਚਾਬੀ ਕੱਢ ਲੈ ਗੱਲੀ ਬਾਹਰ।
ਚੱਲ ਦੇਖ ਮਾੜਾ ਜਿਹਾ ਸੈਲਫ ਮਾਰ ਕੇ। ਕਿਆ ਕਹਿ ਰਿਹਾ ਇਹ?
ਚੱਲ ਚਲਾ ਦਈਏ ਵੀਰ।
ਯਾ।